ਜਿਹੜੇ ਮੇਰੇ ਭੈਣ ਭਰਾ ਕਹਿੰਦੇ ਕਿ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ, ਅਸੀਂ ਸਿਰਫ ਆਪਣੀ ਵੌਇਸ ਤੇ ਕੰਮ ਕਰਨਾ ਚਾਹੁੰਦੇ ਹਾਂ, ਸੋ ਪਲੀਜ਼ ਤੁਹਾਡੀ ਪ੍ਰੋਬਲਮ ਪਤਾ ਕੀ ਆ? ਤੁਹਾਡੀ ਸਾਰਿਆਂ ਦੀ ਕੀ ਪ੍ਰੋਬਲਮ ਆ? ਤੁਸੀਂ ਕੰਮ ਨਹੀਂ ਸ਼ੁਰੂ ਕਰਦੇ ਹੈਗੇ। ਸੱਤਰ ਹਜ਼ਾਰ ਰੁਪਏ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ। ਜਦੋਂ ਤੱਕ ਤੁਸੀਂ ਕੰਮ ਸ਼ੁਰੂ ਨਹੀਂ ਕਰੋਗੇ, ਉਦੋਂ ਤੱਕ ਤੁਸੀਂ ਪੈਸੇ ਕਮਾਉਣੇ ਨਹੀਂ ਸ਼ੁਰੂ ਕਰ ਸਕਦੇ ਹੈਗੇ। ਦੋ ਲੱਖ ਰੁਪਏ ਵੀਰ ਜੀ ਉਹਨਾਂ ਨੇ ਕਮਾਇਆ ਵਾ ਮਹੀਨੇ ਦਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਵੀਡੀਓ ਦੇ ਟਾਈਟਲ ਤੇ ਵੀਡੀਓ ਦੇ ਥੰਬਨੇਲ ਤੋਂ ਤੁਸੀਂ ਪੜ੍ਹ ਹੀ ਲਿਆ ਹੋਣਾ ਜੀ, ਕਹਾਣੀਆਂ ਪੜੋ,ਸੁਣੋ ਤੇ ਮਹੀਨੇ ਦੇ ਘੱਟੋ ਘੱਟ ਤੁਸੀਂ ਲੱਖ ਰੁਪਈਆ ਕਮਾਓ। ਉਹ ਕਿਵੇਂ ਤੁਸੀਂ ਕਹਾਣੀਆਂ ਪੜ੍ਹਨੀਆਂ ਨੇ, ਕਿਵੇਂ ਤੁਸੀਂ ਕਹਾਣੀਆਂ ਸੁਣਨੀਆਂ ਨੇ ਤੇ ਉਹ ਤੋਂ ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ ਜੀ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਕਿ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ, ਅਸੀਂ ਸਿਰਫ ਆਪਣੀ ਵੌਇਸ ਤੇ ਕੰਮ ਕਰਨਾ ਚਾਹੁੰਦੇ ਹਾਂ, ਸੋ ਪਲੀਜ਼ ਇਹ ਵੀਡੀਓ ਉਹਨਾਂ ਵਾਸਤੇ ਬਹੁਤ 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 ਹੀ ਜ਼ਿਆਦਾ ਜ਼ਰੂਰੀ ਆ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ ਜੀ। ਦੇਖੋ, ਤੁਸੀਂ ਕਹਾਣੀਆਂ ਕਿਵੇਂ ਪੜ੍ਹਨੀਆਂ ਨੇ, ਕਿਵੇਂ ਸੁਣਨੀਆਂ ਨੇ ਤੇ ਤੁਸੀਂ ਪੈਸੇ ਕਿਵੇਂ ਕਮਾਓਗੇ। ਸਭ ਤੋਂ ਪਹਿਲਾਂ ਦੇਖੋ, ਤੁਸੀਂ YouTube ਦੇ ਉੱਪਰ YouTube ਦੇ ਉੱਪਰ ਆਪਣਾ ਇੱਕ ਚੈਨਲ ਬਣਾ ਲੈਣਾ, Facebook ਤੇ ਵੀ ਤੁਸੀਂ ਆਪਣਾ ਪੇਜ ਬਣਾ ਲੈਣਾ। ਜਿਹੜੇ ਚੈਨਲ ਤੁਸੀਂ YouTube ਤੇ ਰੱਖੋਗੇ ਨਾ, ਉਹੀ ਤੁਸੀਂ Facebook ਦੇ ਉੱਤੇ ਵੀ ਤੁਸੀਂ ਨਾਂ ਰੱਖਣਾ ਵਾ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਕਿ ਤੁਸੀਂ ਪੈਸੇ ਕਿਵੇਂ ਕਮਾਉਣੇ ਆ। ਦੇਖੋ, ਅੱਜ ਦੇ ਸਮੇਂ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾਵੇ ਨਾ, ਲੋਕ ਬਹੁਤ ਹੀ ਜ਼ਿਆਦਾ ਕਹਾਣੀਆਂ ਸੁਣਨ ਦੇ ਸ਼ੌਕੀਨ ਨੇ। ਤੁਹਾਡੇ ਵਿੱਚੋਂ ਐਸੇ ਬਹੁਤ ਸਾਰੇ ਮੇਰੇ ਭੈਣ ਭਰਾ ਹੋਣਗੇ ਜਿਹੜੇ ਤੁਸੀਂ ਵੀ ਕਹਾਣੀਆਂ ਸੁਣਦੇ ਹੋਵੋਗੇ, ਮੈਂ ਵੀ ਸੁਣਦਾ ਵਾਂ ਨਾ। ਮੇਰਾ ਵੀ ਇੱਕ YouTube channel ਆ ਮੇਰਾ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਤੁਸੀਂ ਆਪਣਾ ਇੱਕ ਚੈਨਲ ਬਣਾ ਲਓ। ਮੈਂ ਬਣਾਇਆ ਸੀ ਆਪਣਾ YouTube channel ਬਣਾਇਆ ਸੀ ਵਿਲੇਜ ਸਟੋਰੀ। ਅਗਰ ਤੁਸੀਂ ਮੇਰਾ ਉਹ ਚੈਨਲ ਨਹੀਂ ਦੇਖਿਆ ਕਰਨਾ ਤਾਂ ਜਾ ਕੇ ਪਲੀਜ਼ ਮੇਰਾ ਇੱਕ ਵਾਰੀ ਉਹ ਚੈਨਲ ਦੇਖੋ। ਮੈਂ ਤੁਹਾਨੂੰ ਕਹੀ ਗਿਆ ਬਾਰ-ਬਾਰ ਵੀ ਯਾਰ ਤੁਸੀਂ ਇੱਕ ਆਪਣਾ ਚੈਨਲ ਬਣਾ ਲਓ, ਚੈਨਲ ਬਣਾ ਲਓ, ਕਹਾਣੀਆਂ, ਹੋਰਰ ਕਹਾਣੀਆਂ ਦੇ ਚੈਨਲ ਬਣਾ ਲਓ, ਪਰ ਤੁਸੀਂ ਕਿਸੇ ਨੇ ਵੀ ਹੋਰਰ ਕਹਾਣੀਆਂ ਦੇ ਚੈਨਲ ਨਹੀਂ ਬਣਾਇਆ ਹੈਗਾ। ਉਹ ਚੈਨਲ ਮੈਂ ਬਣਾ ਲਿਆ। ਉਹ ਮੇਰਾ ਚੈਨਲ ਜਾ ਕੇ ਦੇਖੋ ਕਿੰਨੀ ਛੇਤੀ ਗਰੋ ਹੋ ਰਿਹਾ। ਸਬਸਕ੍ਰਾਈਬਰ ਚਾਹੇ ਮੇਰੇ ਚੈਨਲ ਦੇ ਘੱਟ ਵਾ, ਸਬਸਕ੍ਰਾਈਬਰ ਮੇਰੇ ਚੈਨਲ ਦੇ ਵੱਧ ਜਾਣਗੇ, ਕੋਈ ਦਿੱਕਤ ਨਹੀਂ, ਪਰ ਮੇਰੇ ਵੀਡੀਓ ਤੇ ਜਾ ਕੇ ਵਿਊ ਦੇਖੋ ਕਿੰਨੇ ਆ, ਦਸ ਦਸ ਹਜ਼ਾਰ ਵਿਊ, ਪੰਦਰਾਂ ਪੰਦਰਾਂ, ਪੰਜ ਪੰਜ ਹਜ਼ਾਰ ਮੇਰੇ ਵੀਡੀਓ ਦੇ ਵਿਊ ਆਏ ਹੋਏ ਨੇ ਤੇ ਉਹ ਚੈਨਲ ਮੇਰਾ ਬਹੁਤ ਛੇਤੀ ਗਰੋ ਹੋ ਰਿਹਾ ਵਾ। ਸੋ ਇਸ ਤਰ੍ਹਾਂ ਤੁਸੀਂ ਵੀ ਨਾ ਕਹਾਣੀਆਂ ਤੁਸੀਂ ਸੁਣ ਲਓ, ਪੜ੍ਹ ਲਓ, ਤੁਸੀਂ ਕਹਾਣੀਆਂ ਸੁਣਨੀਆਂ ਤੇ ਪੜ੍ਹਨੀਆਂ ਤੇ YouTube ਤੇ ਅਪਲੋਡ ਕਰਨੀਆਂ ਨੇ। ਸਿਰਫ ਆਪਣੀ ਆਵਾਜ਼ ਹੀ ਦੇਣੀ ਹੈ, ਯਾਨੀ ਕਿ ਵੌਇਸ ਹੀ ਤੁਸੀਂ ਦੇਣੀ ਹੈ, ਹੋਰ ਕੁਛ ਨਹੀਂ। ਕਹਾਣੀਆਂ ਤੁਸੀਂ ਪੰਜਾਬੀ 'ਚ ਵੀ ਪੜ੍ਹ ਸਕਦੇ ਹੋ, ਪੰਜਾਬੀ 'ਚ ਵੀ, ਹਿੰਦੀ 'ਚ ਵੀ ਤੇ ਇੰਗਲਿਸ਼ 'ਚ ਵੀ ਤੁਸੀਂ ਪੜ੍ਹ ਸਕਦੇ ਹੋ। ਹੋਰ ਕੁਛ ਨਹੀਂ ਕਰਨਾ ਹੈਗਾ। ਹੁਣ ਤੁਸੀਂ ਕਹੋਗੇ ਕਹਾਣੀਆਂ ਕਿੱਥੋਂ ਪੜ੍ਹਨੀਆਂ ਨੇ? ਤੁਸੀਂ ਪੰਜਾਬੀ ਦੀ ਨਾ ਕੋਈ ਵੀ ਲਵ ਸਟੋਰੀ ਹੋ ਗਈ, ਰੋਮਾਂਟਿਕ ਹੋ ਗਈ, ਜਾਂ ਫਿਰ ਮੰਨ ਕੇ ਚੱਲੋ ਜਿਹੜੀਆਂ ਮਤਲਬ ਵੀ ਹੁੰਦੀਆਂ ਨੇ ਕਹਾਣੀਆਂ ਜਿਹੜੇ ਸਸਪੈਂਸ ਵਾਲੀਆਂ ਹੁੰਦੀਆਂ ਨੇ। ਇੱਕ ਤੁਸੀਂ ਪੰਜਾਬੀ ਦੀ ਨਾ ਇੱਕ ਕਹਾਣੀਆਂ ਦੀ ਕਿਤਾਬ ਲਿਆਓ, ਕਿਤਾਬ ਲਿਆਓ। ਇੱਕ ਕਿਤਾਬ ਕਿੰਨੇ ਦੀ ਆਏਗੀ ਯਾਰ? ਵੱਧ ਤੋਂ ਵੱਧ ਸੌ ਰੁਪਏ ਦੀ ਆਏਗੀ। ਸੌ ਤੋਂ ਦੋ ਸੌ ਰੁਪਏ ਦੇ ਵਿੱਚ ਇੱਕ ਕਿਤਾਬ ਆ ਜਾਏਗੀ। ਉਹਦੇ ਵਿੱਚ ਕਿੰਨੀਆਂ ਕਹਾਣੀਆਂ ਹੋਣਗੀਆਂ? ਪੰਜਾਹ ਤੋਂ ਲੈ ਕੇ ਸੱਠ ਕਹਾਣੀਆਂ ਹੋਣਗੀਆਂ। ਯਾਨੀ ਕਿ ਤੁਸੀਂ ਇੱਕ ਦਿਨ ਦੇ ਵਿੱਚ ਇੱਕ ਵੀਡੀਓ ਵੀ ਅਪਲੋਡ ਕਰੋਗੇ, ਸੱਠ ਜੇ ਕਹਾਣੀਆਂ ਹੋਈਆਂ, ਸੱਠ ਤੁਸੀਂ ਟੌਪਿਕ ਕਵਰ ਕਰਦੇ ਤੁਸੀਂ।
ਠੀਕ ਹੈ ਜੀ। ਤਾਂ ਤੁਸੀਂ ਇਸੇ ਤਰ੍ਹਾਂ ਹਿੰਦੀ ਦੀ ਲਿਆਓ ਇੱਕ। ਤੁਸੀਂ ਕਰਨਾ ਕੁਛ ਨਹੀਂ, ਤੁਸੀਂ ਸਿਰਫ ਆਪਣੀ ਵੌਇਸ ਦੇਣੀ ਆ। ਤੁਸੀਂ ਕਹਾਣੀਆਂ ਬਣਾ ਬਣਾ ਕੇ ਲੋਕਾਂ ਨੂੰ ਸੁਣਾਈ ਚਲੋ ਤੇ ਉਹ ਲੋਕ ਬੜੇ ਇੰਟਰਸਟਡ ਨਾਲ, ਬੜੇ ਹੀ ਇੰਟਰਸਟ ਨਾਲ ਉਹ ਕਹਾਣੀਆਂ ਸੁਣਦੇ ਨੇ। ਜਦੋਂ ਮੈਂ ਕਿਤੇ ਮਤਲਬ ਲੌਂਗ ਡਰਾਈਵ ਤੇ ਜਾਣਾ ਹੁੰਦਾ ਨਾ, ਮੈਂ ਵੀ ਕਹਾਣੀਆਂ ਮਤਲਬ ਆਪਣੀ ਗੱਡੀ ਦੇ ਵਿੱਚ ਲਾ ਲੈਣਾ, ਮੈਂ ਵੀ ਸੁਣਦਾ ਹੁੰਦਾ ਵਾਂ, ਕਿਉਂਕਿ ਮੇਰਾ ਕੰਮ ਵੀ ਇਹੋ ਜਿਹਾ ਵਾ। ਕਿਉਂਕਿ ਜਿਵੇਂ ਤੁਹਾਨੂੰ ਮੈਂ ਦੱਸਾਂ ਵੀ ਫਿਲਮ ਡਾਇਰੈਕਸ਼ਨ ਦੇ ਵਿੱਚ ਮੈਂ ਕੰਮ ਕਰਦਾ ਵਾਂ, ਤਾਂ ਸੋ ਮੈਨੂੰ ਇਹ ਹੁੰਦਾ ਵੀ ਜੇ ਮੈਨੂੰ ਕੋਈ ਕਹਾਣੀ ਵਧੀਆ ਲੱਗੇ ਨਾ, ਮੈਂ ਉਹਦੇ ਤੇ ਫਿਲਮ ਬਣਾਉ ਬਣਾਉਣੀ ਚਾਹੁੰਦਾ ਵਾਂ। ਸੋ ਇਸ ਕਰਕੇ ਤੁਸੀਂ ਕਿਤਾਬ ਪੜ੍ਹ ਸਕਦੇ ਹੋ। ਜੇ ਤੁਸੀਂ ਕਿਤਾਬ ਵੀ ਨਹੀਂ ਲਿਆਉਣਾ ਚਾਹੁੰਦੇ ਹੈਗੇ, ਇੰਨਾ ਕੁ ਤਾਂ ਤੁਹਾਡਾ ਦਿਮਾਗ ਮਤਲਬ ਵੀ ਕੰਮ ਕਰਦਾ ਹੀ ਆ। ਜੋ ਤੁਸੀਂ ਆਪਣੇ ਆਲੇ ਦੁਆਲੇ ਦੇਖਦੇ ਹੋ, ਤੁਹਾਡੇ ਦਿਮਾਗ ਦੇ ਵਿੱਚ ਵੀ ਨਾ ਕੋਈ ਨਾ ਕੋਈ ਸਟੋਰੀ ਚੱਲਦੀ ਰਹਿੰਦੀ ਆ। ਤੁਸੀਂ ਕੀ ਕਰਨਾ, ਜੋ ਵੀ ਤੁਹਾਡੇ ਦਿਮਾਗ ਦੇ ਅੰਦਰ ਸਟੋਰੀ ਚੱਲਦੀ ਆ, ਸਭ ਤੋਂ ਪਹਿਲਾਂ ਤੁਸੀਂ ਇੱਕ ਟੌਪਿਕ ਸੋਚ ਲਓ। ਟੌਪਿਕ ਸੋਚਣ ਤੋਂ ਬਾਅਦ ਤੁਸੀਂ ਆਪ ਲਿਖ ਲਓ, ਕਾਪੀ ਪੈਨ ਚੱਕੋ, ਆਪਣੀ ਕਹਾਣੀ ਆਪ ਲਿਖਣੀ ਸ਼ੁਰੂ ਕਰ ਦਿਓ। ਦੋ ਤਿੰਨ ਪੇਜਾਂ ਦੀ ਕਹਾਣੀ ਲਿਖੋ ਤੇ ਉਹਨੂੰ ਤੁਸੀਂ ਵਾਇਸ ਓਵਰ ਕਰੋ ਤੇ ਜੋ ਤੁਸੀਂ ਲਿਖਿਆ ਉਹਨੂੰ ਆਪਣੇ ਫੋਨ ਦੇ ਉੱਤੇ ਟਾਈਪ ਕਰ ਲਓ ਪੰਜਾਬੀ ਦੇ ਵਿੱਚ ਤੇ ਉਹਦੀ ਤੁਸੀਂ ਆਪਣੀ ਵੀਡੀਓ ਦੇ ਵਿੱਚ ਐਡੀਟਿੰਗ ਦੇ ਵਿੱਚ ਲਗਾ ਦਿਓ। ਐਡੀਟਿੰਗ ਦੇ ਵਿੱਚ ਤੁਹਾਡੀ ਵੀਡੀਓ ਇਦਾਂ ਚੱਲਦੀ ਰਹੇਗੀ, ਜੋ ਵੀ ਤੁਸੀਂ ਅੱਖਰ ਲਿਖਿਆ ਉੱਪਰ ਨੂੰ ਚੱਲਦੇ ਰਹਿਣਗੇ ਤੇ ਪਿੱਛੇ ਤੁਹਾਡੀ ਵੌਇਸ ਆਉਂਦੀ ਰਹੇਗੀ। ਇਹ ਚੈਨਲ ਤੇ ਅਗਰ ਤੁਸੀਂ ਕੰਮ ਕਰ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ, ਤੁਸੀਂ ਮਹੀਨੇ ਦੇ ਨਾ ਘੱਟੋ ਘੱਟ, ਕਹਿੰਦਾ ਮੈਂ ਯਾਰ, ਘੱਟ ਤੋਂ ਘੱਟ ਵੀ ਸੱਤਰ ਹਜ਼ਾਰ ਰੁਪਈਆ, ਸੱਤਰ ਹਜ਼ਾਰ ਰੁਪਈਆ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ। ਕਿਉਂਕਿ ਤੁਹਾਨੂੰ ਨਾ ਹਜੇ ਯਕੀਨ ਨਹੀਂ ਹੁੰਦਾ ਹੋਏਗਾ, ਕਿਉਂਕਿ ਤੁਹਾਨੂੰ ਇਹ ਲੱਗਦਾ ਹੋਏਗਾ ਵੀ ਯਾਰ ਮੈਂ ਵੈਸੇ ਹੀ ਉਦਾਂ ਹੀ ਗੱਪ ਮਾਰੀ ਜਾ ਰਿਹਾ, ਝੂਠ ਬੋਲੀ ਜਾ ਰਿਹਾ ਵਾ, ਹਨਾ। ਤੁਸੀਂ ਸੋਚਣਾ ਚਾਹੇ ਤੁਸੀਂ ਮੰਨਣਾ, ਤੁਸੀਂ ਮੰਨੀ ਜਾਓ, ਮੇਰਾ ਕੀ ਜਾਂਦਾ ਵਾ, ਕਿਉਂਕਿ ਮੈਂ ਜੋ ਰਿਐਲਿਟੀ ਆ, ਜੋ ਸੱਚ ਆ ਨਾ, ਮੈਂ ਤੁਹਾਨੂੰ ਦੱਸਦਾ ਪਿਆ ਵਾਂ। ਤੁਹਾਨੂੰ ਮੈਂ ਮੈਂ ਤੁਹਾਨੂੰ ਝੂਠ ਬੋਲ ਦਾਂਗਾ, ਮੈਨੂੰ ਝੂਠ ਬੋਲ ਕੇ ਕੀ ਮਿਲੇਗਾ? ਮੈਨੂੰ ਤਾਂ ਕੁਝ ਵੀ ਨਹੀਂ ਨਾ ਮਿਲਣਾ ਹੈਗਾ। ਸੋ ਜੇ ਤੁਸੀਂ ਕੰਮ ਕਰ ਲਓਗੇ, ਜਦੋਂ ਤੁਹਾਡੇ ਪੈਸੇ ਆਉਣੇ ਸ਼ੁਰੂ ਹੋ ਗਏ, ਦੋ ਤਿੰਨ ਮਹੀਨੇ ਬਾਅਦ ਸੱਤਰ ਹਜ਼ਾਰ ਰੁਪਇਆ ਤੁਹਾਡੇ ਖਾਤੇ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ ਨਾ, ਫਿਰ ਤੁਸੀਂ ਕਹੋਗੇ ਹਾਂ ਵੀ Saroay ਸਾਹਿਬ ਨੇ ਗੱਲ ਸੱਚੀ ਕਹੀ ਸੀ ਵੀ ਅਸੀਂ ਸੱਤਰ ਹਜ਼ਾਰ ਰੁਪਇਆ ਤਾਂ ਬੜੇ ਆਰਾਮ ਨਾਲ ਕਮਾ ਰਹੇ ਹਾਂ। ਜਦੋਂ ਤੁਸੀਂ ਦੋ ਤਿੰਨ ਲੱਖ ਕਮਾਉਣ ਲੱਗੇ, ਤੁਸੀਂ ਕਹਿਣਾ ਲੈ Saroay ਸਾਹਿਬ ਤਾਂ ਸੱਤਰ ਹਜ਼ਾਰ ਕਹਿੰਦੇ ਸੀ, ਅਸੀਂ ਤਾਂ ਦੋ ਤੋਂ ਤਿੰਨ ਲੱਖ ਰੁਪਇਆ ਕਮਾ ਰਹੇ ਹਾਂ ਮਹੀਨੇ ਦਾ। ਸੋ ਇਸ ਕਰਕੇ ਤੁਸੀਂ ਇੱਕ ਵਾਰੀ ਕੰਮ ਤਾਂ ਸ਼ੁਰੂ ਕਰੋ। ਤੁਸੀਂ ਤੁਹਾਡੀ ਪ੍ਰੋਬਲਮ ਪਤਾ ਕੀ ਆ? ਤੁਹਾਡੀ ਸਾਰਿਆਂ ਦੀ ਕੀ ਪ੍ਰੋਬਲਮ ਆ? ਤੁਸੀਂ ਕੰਮ ਨਹੀਂ ਸ਼ੁਰੂ ਕਰਦੇ ਹੈਗੇ, ਬਸ ਇਹੀ ਗੱਲ ਆ। ਹੋਰ ਤੁਹਾਡੀ ਪ੍ਰੋਬਲਮ ਕੋਈ ਨਹੀਂ ਹੈਗੀ। ਪੈਸੇ ਤੁਸੀਂ ਕਮਾਉਣਾ ਚਾਹੁੰਦੇ ਹੋ, ਮੈਨੂੰ ਪਤਾ ਵਾ ਤੁਹਾਡੇ ਅੰਦਰ ਇੱਛਾ ਹੈਗੀ ਆ ਪੈਸੇ ਕਮਾਉਣ ਦੀ। ਪੈਸੇ ਕਮਾਉਣ ਦੀ ਇੱਛਾ ਕਿਹਦੀ ਨਹੀਂ ਹੁੰਦੀ? ਪੈਸੇ ਕਮਾਉਣ ਦੀ ਹਰ ਇੱਕ ਬੰਦੇ ਦੀ ਇੱਛਾ ਹੁੰਦੀ ਆ, ਕਿਉਂਕਿ ਬੰਦੇ ਦੇ ਖਰਚੇ ਬਹੁਤ ਜ਼ਿਆਦਾ ਨੇ, ਉਹਨੇ ਆਪਣਾ ਘਰ ਵੀ ਚਲਾਉਣਾ ਹੁੰਦਾ ਵਾ। ਸੋ ਇਸ ਕਰਕੇ ਖਰਚੇ ਹਰ ਇੱਕ ਬੰਦੇ ਦੇ ਹੁੰਦੇ ਨੇ, ਪੈਸੇ ਕਮਾਉਣ ਦੀ ਇੱਛਾ ਹਰੇਕ ਦੀ ਹੁੰਦੀ ਆ। ਬਸ ਕੀ ਹੈ ਕਿ ਤੁਸੀਂ ਕੰਮ ਸ਼ੁਰੂ ਨਹੀਂ ਕਰਦੇ ਹੈਗੇ। ਜਦੋਂ ਤੱਕ ਤੁਸੀਂ ਕੰਮ ਸ਼ੁਰੂ ਨਹੀਂ ਕਰੋਗੇ, ਉਦੋਂ ਤੱਕ ਤੁਸੀਂ ਪੈਸੇ ਕਮਾਉਣੇ ਨਹੀਂ ਸ਼ੁਰੂ ਕਰ ਸਕਦੇ ਹੈਗੇ। ਸੋ ਮੈਂ ਤੁਹਾਨੂੰ ਤਾਂ ਹੀ ਕਹਿੰਦਾ ਵਾਂ, ਤੁਸੀਂ ਅਗਰ ਤੁਹਾਨੂੰ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਆ ਹਨਾ, ਤੁਹਾਨੂੰ ਨਹੀਂ ਆ ਰਿਹਾ, YouTube channel ਨਹੀਂ ਬਣਦਾ ਪਿਆ, ਤੁਹਾਨੂੰ ਕੁਛ ਸਮਝ ਨਹੀਂ ਆਉਂਦਾ ਹੈਗਾ, ਤੁਸੀਂ ਮੈਨੂੰ ਐਨੀ ਟਾਈਮ ਜਦੋਂ ਮਰਜ਼ੀ ਤੁਸੀਂ ਮੈਨੂੰ ਕਾਲ ਕਰ ਲਓ, ਮੈਨੂੰ ਮਿਲ ਲਓ ਆ ਕੇ, ਮੇਰੇ ਤੋਂ ਪੁੱਛ ਲਓ, YouTube channel ਬਣਾ ਲਓ, ਮੈਂ ਤੁਹਾਡੀ ਹਰ ਇੱਕ ਤਰ੍ਹਾਂ ਦੀ ਪ੍ਰੋਬਲਮ ਸੋਲਵ ਕਰਨ ਲਈ ਬੈਠਾ ਵਾਂ। ਪਰ ਕੀ ਹੈ ਕਿ ਤੁਸੀਂ ਆਪ ਤਾਂ ਕੋਸ਼ਿਸ਼ ਕਰੋ ਨਾ। ਤੁਸੀਂ ਤਾਂ ਕਹਿੰਦੇ ਵੀ ਯਾਰ ਸਾਨੂੰ ਰੋਟੀ ਵੀ ਕੋਈ ਬਣਾ ਕੇ ਦੇ ਦੇ ਤੇ ਬੁਰਕੀਆਂ ਵੀ ਆ ਕੇ ਨਾ ਤੋੜ ਕੇ ਸਾਡੇ ਮੂੰਹ ਦੇ ਵਿੱਚ ਪਾਈ ਜਾਵੇ।
ਇਦਾਂ ਨਹੀਂ ਹੁੰਦਾ ਹੁੰਦਾ। ਤੁਸੀਂ ਕੁਝ ਥੋੜਾ ਬਹੁਤਾ ਤੁਸੀਂ ਆਪਣੇ ਵੱਲੋਂ ਐਫਰਟ ਤਾਂ ਕਰੋ ਨਾ। ਇਹ ਤਾਂ ਬਹੁਤ ਵਧੀਆ ਟੌਪਿਕ ਆ, ਬਹੁਤ ਵਧੀਆ ਟੌਪਿਕ ਆ। ਜੇ ਤੁਹਾਨੂੰ ਨਹੀਂ ਯਕੀਨ ਹੈਗਾ ਨਾ, ਤੁਸੀਂ YouTube ਦੇ ਉੱਤੇ ਜਾ ਕੇ ਦੇਖੋ, ਤੁਸੀਂ ਲਿਖ ਦਿਓ ਪੰਜਾਬੀ ਕਹਾਣੀਆਂ ਲਿਖ ਦਿਓ, ਤੁਸੀਂ ਸੁਣੋਗੇ ਨਾ ਇਕੱਲੇ ਅੱਖਰ ਹੀ ਚੱਲਦੇ ਆ, ਤੇ ਉਹਦੇ 'ਚ ਤੁਸੀਂ ਵਿਊ ਦੀ ਗੱਲ ਕਰੋਗੇ ਪੰਜ ਪੰਜ ਲੱਖ, ਪੰਜ ਪੰਜ ਲੱਖ ਇੱਕ ਇੱਕ ਮਹੀਨੇ ਦੇ ਵਿਊ ਆ। ਜੇ ਮੰਨ ਕੇ ਚਲੋ ਪੰਜ ਲੱਖ ਵਿਊ ਵੀ ਆਇਆ ਨਾ ਇੱਕ ਵੀਡੀਓ ਦੇ, ਤਾਂ ਉਹਦੀ ਕਮਾਈ ਕਿੰਨੀ ਹੋਊਗੀ? ਘੱਟੋ ਘੱਟ ਮੰਨ ਕੇ ਚੱਲਦੇ ਇੱਕ ਵੀਡੀਓ ਦੀ ਪੰਜ ਲੱਖ ਵਿਊ ਦੀ ਕਿੰਨੀ ਕਮਾਈ ਹੋਊਗੀ? ਘੱਟੋ ਘੱਟ ਦਸ ਹਜ਼ਾਰ ਰੁਪਿਆ, ਦਸ ਹਜ਼ਾਰ ਰੁਪਿਆ ਵਾ। ਤੇ ਉਹਦੀ ਕਿੰਨੀ ਵੀਡੀਓ ਪਾਈਆਂ ਹੋਈਆਂ ਨੇ ਮਹੀਨੇ ਦੇ ਵਿੱਚ? ਮਹੀਨੇ ਦੇ ਵਿੱਚ ਤੀਹ ਵੀਡੀਓ ਤਾਂ ਪਾਈਆਂ ਨੇ ਨਾ। ਤਾਂ ਜੇ ਆਪਾਂ ਤੀਹ ਵੀਡੀਓ ਦਾ ਵੀ ਐਸਟੀਮੇਟ ਲਾ ਕੇ ਰੱਖੀਏ ਤਾਂ ਦੋ ਲੱਖ ਰੁਪਿਆ, ਦੋ ਲੱਖ ਰੁਪਿਆ ਵੀਰ ਜੀ ਉਹਨਾਂ ਨੇ ਕਮਾਇਆ ਵਾ ਮਹੀਨੇ ਦਾ YouTube ਤੋਂ, ਸਿਰਫ ਕਹਾਣੀਆਂ ਪੜ੍ਹ ਪੜ੍ਹ ਕੇ। ਤੁਸੀਂ ਵੀ ਪੜ੍ਹ ਸਕਦੇ ਹੋ, ਮੂੰਹ ਤਾਂ ਤੁਹਾਡੇ ਵੀ ਲੱਗਾ ਹੀ ਹੈ, ਬੋਲਣਾ ਹੀ ਆ। ਆਪਣੇ ਸਟਾਈਲ ਦੇ ਵਿੱਚ ਕਹਾਣੀਆਂ ਬੋਲੋ। ਜੇ ਨਹੀਂ ਕਿਤਾਬ ਪੜ੍ਹ ਸਕਦੇ, ਆਪਣੀਆਂ ਆਪ ਕਹਾਣੀਆਂ ਲਿਖੋ। ਇਹਦੇ ਨਾਲ ਕੀ ਹੈ, ਜਦੋਂ ਤੁਸੀਂ ਆਪਣੀ ਕਹਾਣੀਆਂ ਲਿਖਣੀਆਂ ਸ਼ੁਰੂ ਕਰ ਦੋਗੇ, ਤੁਹਾਡੀ ਸਕਿੱਲ ਵਧੇਗੀ, ਤੁਹਾਨੂੰ ਨਵੀਂ ਚੀਜ਼ਾਂ ਆਉਣੀਆਂ, ਤੁਹਾਡੇ ਦਿਮਾਗ ਦੇ ਵਿੱਚ ਨਵੀਆਂ ਨਵੀਆਂ ਕਹਾਣੀਆਂ ਸ਼ੁਰੂ ਆ ਜਾਣਗੀਆਂ। ਕਿਉਂਕਿ ਸਾਡਾ ਦਿਮਾਗ ਇਸ ਤਰ੍ਹਾਂ ਕੰਮ ਕਰਦਾ ਵਾ, ਜਦੋਂ ਅਸੀਂ ਜਿਸ ਚੀਜ਼ ਵੱਲ ਅਸੀਂ ਹੋ ਜਾਂਦੇ ਆ ਨਾ, ਤੁਹਾਡਾ ਦਿਮਾਗ ਆਟੋਮੈਟਿਕ ਹੀ ਤੁਹਾਨੂੰ ਟੌਪਿਕ ਦੇਈ ਜਾਊਗਾ। ਮੰਨ ਕੇ ਚਲੋ ਤੁਸੀਂ ਬੱਸ ਤੇ ਜਾ ਰਹੇ ਹੋ, ਤੁਹਾਡੇ ਬੱਸ ਦੇ ਵਿੱਚ ਜਾਂਦੇ ਹੀ ਤੁਹਾਡੇ ਦਿਮਾਗ ਦੇ ਵਿੱਚ ਚਾਰ ਪੰਜ ਟੌਪਿਕ ਆ ਜਾਣੇ। ਤੁਸੀਂ ਆਪਣਾ ਫੋਨ ਕੱਢੋ, ਟੌਪਿਕ ਆਪਣੇ ਫੋਨ ਦੇ ਉੱਤੇ ਟਾਈਪ ਕਰ ਲਓ, ਘਰੇ ਆਓ, ਘਰੇ ਆਓ, ਆਰਾਮ ਨਾਲ ਬੈੱਡ ਤੇ ਬੈਠੋ, ਉਹ ਟੌਪਿਕ ਜੋ ਲਿਖਿਆ ਸੀਗਾ ਤੇ ਉਹ ਟੌਪਿਕ ਦਾ ਤੁਸੀਂ ਕਹਾਣੀ ਲਿਖ ਦਿਓ। ਜਦ ਤੁਸੀਂ ਕਹਾਣੀ ਲਿਖਤੀ ਤੇ ਉਹ ਤੇ ਵੀਡੀਓ ਬਣਾ ਦਿਓ ਤੇ YouTube ਤੇ ਅਪਲੋਡ ਕਰ ਦਿਓ, ਪੈਸੇ ਕਮਾਓ। ਹੋਰ ਇਸ ਤੋਂ ਸੌਖਾ ਕੰਮ ਕੀ ਹੋ ਸਕਦਾ? ਇਸ ਤੋਂ ਸੌਖਾ ਕੰਮ ਕੁਝ ਵੀ ਨਹੀਂ ਹੈਗਾ। ਫਿਰ ਜੇ ਇਸ ਤੋਂ ਸੌਖਾ ਵੀ ਕੰਮ ਆ ਨਾ, ਫਿਰ ਦਿਹਾੜੀ ਤੇ ਜਾਓ, ਚੌਂਕਾਂ ਦੇ ਵਿੱਚ ਬੰਦੇ ਖੜੇ ਹੁੰਦੇ ਆ, ਉਹ ਬਾਟੇ ਲੈ ਕੇ, ਤਸਲੇ ਲੈ ਕੇ, ਉਹਨਾਂ ਕੋਲ ਜਾ ਕੇ ਖੜ ਜਾਓ, ਜਾਓ ਸ਼ਾਮੀ ਪੰਜ ਸੌ ਰੁਪਇਆ ਲੈ ਕੇ ਆ ਜਾਓ, ਛੇ ਸੌ ਰੁਪਇਆ ਬਸ। ਇਸ ਤੋਂ ਬਾਅਦ ਕੁਝ ਵੀ ਸੌਖਾ ਕੰਮ ਨਹੀਂ ਹੈਗਾ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਕਿ ਪਲੀਜ਼ ਇੱਕ ਵਾਰੀ ਕੰਮ ਸ਼ੁਰੂ ਕਰ ਦਿਓ, ਇਸ ਟੌਪਿਕ ਤੇ ਤੁਸੀਂ ਕੰਮ ਸ਼ੁਰੂ ਕਰ ਦਿਓ, ਤੁਸੀਂ ਮਹੀਨੇ ਦੇ ਬਹੁਤ ਵਧੀਆ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਅਗਰ ਤੁਸੀਂ ਚਾਹੁੰਦੇ ਹੋ ਵੀ ਇਸ ਟੌਪਿਕ ਦੇ ਉੱਤੇ ਅਸੀਂ ਕਿਵੇਂ ਵੀਡੀਓ ਬਣਾਈਏ, ਕਿਵੇਂ ਅਸੀਂ ਉਹਨੂੰ ਐਡਿਟ ਕਰੀਏ, ਕਿਉਂਕਿ ਵੈਸੇ ਤਾਂ ਮੈਂ ਐਡੀਟਿੰਗ ਕਰਨੀ ਤੁਹਾਨੂੰ ਮੈਂ ਸਿਖਾਈ ਹੋਈ ਹੈ। ਜੇ ਤੁਸੀਂ ਮੇਰੀ ਵੀਡੀਓ ਨਹੀਂ ਦੇਖੀ ਤਾਂ ਪਲੀਜ਼ ਪਹਿਲਾਂ ਜਾ ਕੇ ਮੇਰੇ ਚੈਨਲ ਤੇ ਉਹ ਸਾਰੀ ਵੀਡੀਓ ਦੇਖ ਲਓ। ਐਡੀਟਿੰਗ ਵਾਲੇ ਮੈਂ ਸੱਤ ਵੀਡੀਓ ਪਾਈਆਂ ਹੋਈਆਂ ਨੇ, ਸੱਤ ਵੀਡੀਓ ਪਲੇ ਲਿਸਟ ਬਣਾਈ ਹੋਈ ਆ ਮੈਂ, ਉਹ ਦੇਖ ਲਓ ਤੁਸੀਂ ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ। ਜਦੋਂ ਤੁਸੀਂ ਉਹ ਦੇਖ ਲਓਗੇ ਤੁਹਾਨੂੰ ਬਹੁਤ ਵਧੀਆ ਅੰਦਾਜ਼ਾ ਹੋ ਜਾਏਗਾ ਵੀ ਅਸੀਂ ਵੀਡੀਓ ਨੂੰ ਕਿਵੇਂ ਐਡਿਟ ਕਰਨਾ। ਤੁਸੀਂ ਆਪਣਾ ਦਿਮਾਗ ਚਲਾਓ, ਦਿਮਾਗ ਵਰਤੋ ਆਪਣਾ, ਆਪ ਖੁਦ ਕਹਾਣੀਆਂ ਲਿਖਣੀਆਂ ਸ਼ੁਰੂਆਤ ਕਰੋ। ਜਦ ਤੁਸੀਂ ਸ਼ੁਰੂਆਤ ਕਰੋਗੇ ਪੈਸੇ ਕਮਾਉਣੇ ਤੁਸੀਂ ਬੜੇ ਆਰਾਮ ਨਾਲ ਸ਼ੁਰੂ ਕਰ ਦੋਗੇ ਤੁਸੀਂ ਪੈਸੇ ਕਮਾਉਣੇ, ਹਨਾ। ਤੁਸੀਂ ਪਤਾ ਕੀ ਕਹਿੰਦੇ, ਤੁਸੀਂ ਸੋਚਦੇ ਹੋ ਪੈਸਾ ਸਾਡੇ ਕੋਲ ਆਵੇ ਅਸੀਂ ਤਾਂ ਕੰਮ ਕਰਾਂਗੇ, ਤੇ ਪੈਸਾ ਪਤਾ ਕੀ ਕਹਿੰਦਾ? ਪੈਸਾ ਕਹਿੰਦਾ ਤੂੰ ਕੰਮ ਸ਼ੁਰੂ ਕਰ, ਮੈਂ ਤਾਂ ਤੇਰੇ ਕੋਲ ਆਉਂਗਾ। ਪੈਸਾ ਕਹਿੰਦਾ ਜਦੋਂ ਤੱਕ ਤੂੰ ਕੰਮ ਨਹੀਂ ਸ਼ੁਰੂ ਕਰੂੰਗਾ ਮੈਂ ਨਹੀਂ ਤੇਰੇ ਕੋਲ ਆਉਂਦਾ। ਤੁਸੀਂ ਕਹਿੰਦੇ ਹੋ ਜਦੋਂ ਤੱਕ ਪੈਸਾ ਨਹੀਂ ਮੇਰੇ ਕੋਲ ਆਉਂਦਾ ਮੈਂ ਨਹੀਂ ਕੰਮ ਸ਼ੁਰੂ ਕਰਦਾ। ਠੀਕ ਆ, ਤੁਸੀਂ ਪੈਸੇ ਦੀ ਗੱਲ ਮੰਨ ਲਓ, ਇੱਕ ਵਾਰੀ ਤੁਰ ਤਾਂ ਸਹੀ। ਪੈਸਾ ਕਹਿੰਦਾ ਮਾੜਾ ਜਿਹਾ ਤੁਰ ਪਾ, ਮੈਂ ਆਪੇ ਤੇਰੇ ਕੋਲ ਆ ਜਾਊ। ਪਰ ਪਲੀਜ਼ ਮੇਰੀ ਵੀ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਆ, ਇੱਕ ਵਾਰੀ ਤੁਸੀਂ ਤੁਰੋ ਤੇ ਪੈਸਾ ਆਪੇ ਤੁਹਾਡੇ ਕੋਲ ਆਉਣਾ ਸ਼ੁਰੂ ਹੋ ਜਾਏਗਾ। ਅਗਰ ਤੁਸੀਂ ਕਹਿੰਦੇ ਹੋ ਵੀ ਇਸ ਤੇ ਕਿਵੇਂ ਵੀਡੀਓ ਬਣਾਉਣੀ ਹੈ ਤਾਂ ਪਲੀਜ਼ ਤੁਸੀਂ ਇਸ ਵੀਡੀਓ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ, ਮੈਂ ਤੁਹਾਨੂੰ ਉਹ ਵੀ ਦੱਸ ਦਾਂਗਾ ਵੀਡੀਓ ਨੂੰ ਕਿਵੇਂ ਬਣਾਉਣਾ ਵਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੀ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਇਸ ਵੀਡੀਓ ਦੇ ਥੱਲੇ ਤੁਸੀਂ ਮੈਨੂੰ ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਨੂੰ ਪਰਸਨਲ ਮੈਸੇਜ ਕਰਕੇ ਵੀ ਤੁਸੀਂ ਪੁੱਛ ਸਕਦੇ ਹੋ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਕਿਵੇਂ ਦੀ ਲੱਗੀ ਹੈ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।